ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਨੇ ਸਾਰੀਆਂ ਹੀ, ਤੇ ਵੀਡੀਓ ਨੂੰ ਲਾਸਟ ਤੱਕ ਵੇਖਣਾ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀਆਂ-ਕਿਹੜੀਆਂ ਕਲੈਕਸ਼ਨਾਂ ਵਿੱਚ ਕਿਹੜੇ-ਕਿਹੜੇ ਰੰਗ ਤੇ ਕਿਹੜੇ-ਕਿਹੜੇ ਡਿਜ਼ਾਈਨ ਐਡ ਕੀਤੇ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ ਲਾਸਟ ਤੱਕ। ਰੰਗ ਸਾਰੇ ਸੂਟਾਂ ਵਿੱਚ ਹੈਗੇ ਨੇ ਤੇ ਸਾਰੇ ਤਰ੍ਹਾਂ ਦੇ ਡਿਜ਼ਾਈਨ ਪੈਟਰਨ ਸਭ ਅਵੇਲੇਬਲ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ। ਇਹ ਵਾਲੀ ਕਲੈਕਸ਼ਨਾਂ ਪਹਿਲਾਂ ਵੀ ਆਈਆਂ ਸੀ, ਇਹ ਦੋ ਰੰਗਾਂ ਵਿੱਚ ਆਈਆਂ ਨੇ ਸਾਢੇ ਤੇਰ੍ਹਾਂ ਸੌ ਦੇ ਵਿੱਚ। ਇਹ ਰਸ਼ੀਅਨ ਸਿਲਕ ਦਾ ਸੂਟ ਦਾ ਤੁਹਾਨੂੰ ਹੈਂਡ ਵਰਕ ਵਾਲਾ ਸੂਟ ਮਿਲ ਜੇਗਾ ਚੌਦਾਂ ਸੌ ਚਾਲੀ ਰੁਪਿਆਂ ਦੇ ਵਿੱਚ। ਔਰਗੈਂਜ਼ਾ ਦੀ ਸ਼ਰਟ ਹੈਂਡ ਵਰਕ ਦੇ ਨਾਲ, ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ ਤੇ ਸ਼ੰਟੂਨ ਦਾ ਬਾਟਮ ਆਏਗਾ। ਬਾਟਮ ਦੀ ਲੈਂਥ ਤਿੰਨ ਮੀਟਰ ਦੀ ਹੈ। ਦੁਪੱਟੇ ਤੇ ਵੀ ਵਰਕ ਹੈ, ਗਲੇ ਤੇ ਬਹੁਤ ਪਿਆਰਾ ਵਰਕ ਹੋਇਆ ਤੇ ਜਿਹੜਾ ਦੁਪੱਟੇ ਦੀ ਸਾਈਡਾਂ ਤੇ ਕਾਰਨਰ ਤੇ ਵਰਕ ਹੈ। ਚਾਰ ਰੰਗ ਨੇ ਇਹਦੇ ਵਿੱਚ। ਇਹ ਵਾਲਾ ਸੂਟ ਪਿਓਰ ਗਲਾਸ ਔਰਗੈਂਜ਼ਾ ਵਿੱਚ ਆਏਗਾ। ਸ਼ਰਟ ਇਹਦੀ ਦਾ ਫੈਬਰਿਕ ਤੇ ਹੈਂਡ ਵਰਕ ਹੈ ਤੇ ਸਲੀਵਸ ਤੇ ਵੀ ਵਰਕ ਆਏਗਾ। ਪਿਓਰ ਬਨਾਰਸੀ ਜਿਹੜਾ ਦੁਪੱਟਾ ਹੁੰਦਾ ਉਹ ਵਾਲਾ ਆਏਗਾ। ਇਹ ਵਾਲਾ ਜਿਹੜਾ ਕੀਨ ਖਾਬ ਦੇ ਨੇ, ਕੀਨ ਖਾਬ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਇਹ ਸੂਟ ਜਿਹੜੇ ਨੇ ਇਹ ਤੁਹਾਨੂੰ ਸੱਤ ਰੰਗਾਂ ਵਿੱਚ ਖੀਨ ਖਾਬ ਫੈਬਰਿਕ ਦੇ ਵਿੱਚ ਮਿਲ ਜਾਣਗੇ। ਇਹਦੇ ਵਿੱਚ ਫਿਲਹਾਲ ਅਜੇ ਜਿਹੜੇ ਰੰਗ ਨੇ ਉਹ ਸੱਤ ਹੀ ਅਪਡੇਟ ਹੋਏ ਨੇ। ਕੁਛ ਕਲੈਕਸ਼ਨਾਂ ਇੱਧਰ ਉੱਧਰ ਹੋ ਗਈਆਂ ਨੇ। ਅਗਰ ਕਿਸੇ ਦਾ ਕਲਰ ਜਾਂ ਕੋਈ ਪੈਟਰਨ ਜਿਹੜਾ ਕਿਸੇ ਹੋਰ ਜਗ੍ਹਾ ਆ ਜਾਵੇ ਤਾਂ ਉਹਦਾ ਦੂਸਰੀ ਜਗ੍ਹਾ ਦਾ ਮੈਨੂੰ ਸੈਟਅਪ ਨਹੀਂ ਹੋਇਆ, ਇਸ ਲਈ ਕਲੈਕਸ਼ਨਾਂ ਜਿਹੜੀਆਂ ਨੇ ਥੋੜ੍ਹੀਆਂ ਬਹੁਤ ਇੱਧਰ ਉੱਧਰ ਹੋ ਗਈਆਂ ਨੇ। ਬਾਟਮ ਪਲੇਨ ਦੇ ਨਾਲ ਬਹੁਤ ਪਿਆਰੇ ਦੁਪੱਟੇ ਤੇ ਵਰਕ ਵਿੱਚ ਵੀ ਇਹ ਸੂਟ ਆਏ ਨੇ। ਅੱਜ ਕੱਲ੍ਹ ਕਾਫੀ ਅੱਜ ਕੱਲ੍ਹ ਇੱਦਾਂ ਦੇ ਕਾਟਨ ਨਾਲ ਰਿਲੇਟਡ ਬਹੁਤ ਪਿਆਰੇ ਪਿਆਰੇ ਸੂਟ ਆ ਰਹੇ ਨੇ। ਇਹ ਤੁਹਾਨੂੰ ਜਿਹੜਾ ਸ਼ਰਟ ਦਾ ਫੈਬਰਿਕ ਮਿਲੇਗਾ ਢਾਈ ਮੀਟਰ ਦਾ, ਮਸਲੀਨ ਫੈਬਰਿਕ ਦੇ ਵਿੱਚ ਆਏਗਾ, ਡਿਜੀਟਲ ਪ੍ਰਿੰਟ ਹੈ। ਇਹਦੇ ਨਾਲ ਜਿਹੜਾ ਦੁਪੱਟਾ ਆਏਗਾ ਕੱਟ ਵਰਕ ਵਾਲਾ ਔਰਗੈਂਜ਼ਾ ਦਾ ਆਏਗਾ ਤੇ Chickenkari ਵਾਲਾ ਪਲੇਨ ਵਾਈਟ ਕਲਰ ਦਾ ਬਾਟਮ ਆਏਗਾ। ਇੱਕ ਹਜ਼ਾਰ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਕਿ ਦਸ ਗਿਆਰਾਂ ਕਲਰ ਹੈਗੇ ਨੇ, ਬਹੁਤ ਪਿਆਰੇ ਨੇ। ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਸ਼ਿਫੋਨ ਦੇ ਦੁਪੱਟੇ ਨਾਲ ਬਹੁਤ ਪਿਆਰਾ ਸੂਟ ਮਿਲੇਗਾ। ਇਹਦੇ ਵਿੱਚ ਚਾਰ ਹੀ ਰੰਗ ਆਏ ਨੇ, ਚਾਰੋਂ ਰੰਗ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੇ ਜਿਹੜੇ ਸੂਟ ਨੇ ਭੈਣਾਂ ਬਹੁਤ ਪਸੰਦ ਕਰਦੀਆਂ ਨੇ ਸਾਰੇ, ਜਦੋਂ ਵੀ ਸੂਟ ਆਉਂਦੇ ਨੇ ਤਾਂ ਸਭ ਨੂੰ ਬਹੁਤ ਪਸੰਦ ਆਉਂਦੇ ਨੇ। ਜਿਹੜੀਆਂ ਭੈਣਾਂ ਆਲ ਓਵਰ ਪ੍ਰਿੰਟਡ ਸੂਟ ਪਹਿਨਣੇ ਪਸੰਦ ਕਰਦੀਆਂ ਨੇ, ਉਹਨਾਂ ਲਈ ਸਪੈਸ਼ਲ ਨੇ ਕਿ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਸੂਟ ਮਿਲੇਗਾ। ਬਹੁਤ ਪਿਆਰੇ ਉੱਪਰ ਡਿਜ਼ਾਈਨ ਹੋਏ ਨੇ ਤੇ ਜਿਹੜਾ ਦੁਪੱਟਾ ਇਹਨਾਂ ਦਾ ਆਏਗਾ ਉਹ ਤੁਹਾਨੂੰ ਮਿਲੇਗਾ ਜਾਰਜਟ ਦਾ, ਕੱਟ ਵਰਕ ਹੋਇਆ ਦੁਪੱਟੇ ਦੇ ਸਾਈਡ ਤੇ, ਫੋਰ ਸਾਈਡ ਤੇ, ਤੇ ਦੁਪੱਟਾ ਜਿਹੜਾ ਵਿੱਚੋਂ ਫੁੱਲ ਐਮਬ੍ਰੋਇਡਰਡ ਆਏਗਾ। ਉਹਦੇ ਵਿੱਚ ਜਿਹੜੇ ਕਿ ਫਲਾਵਰਿੰਗ ਵਾਲੀ ਐਮਬ੍ਰੋਇਡਰੀ ਹੋਈ ਹੈ। ਰੰਗ ਇਹਦੇ ਵਿੱਚ ਹਮੇਸ਼ਾ ਪੈਂਤੀ ਤੋਂ ਚਾਲੀ ਆਉਂਦੇ ਨੇ ਤੇ ਹੁਣ ਵੀ ਇਹਦੇ 'ਚ ਰੰਗ ਸਾਰੇ ਅਵੇਲੇਬਲ ਨੇ। ਇਹ ਤੁਹਾਨੂੰ ਮਿਲੇਗਾ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਪੰਜ ਮੀਟਰ ਦਾ ਆਲ ਓਵਰ ਜਾਰਜਟ ਦੇ ਫੈਬਰਿਕ ਵਾਲਾ ਸੂਟ ਤੇ ਨਾਲ ਇਹਦੇ ਆਏਗਾ ਜਾਰਜਟ ਦਾ ਹੀ ਦੁਪੱਟਾ ਢਾਈ ਮੀਟਰ ਦੀ ਲੈਂਥ ਵਾਲਾ। ਸੱਤ ਸੌ ਨੱਬੇ ਰੁਪਏ ਦਾ ਪ੍ਰਾਈਜ਼ ਹੈ ਤੇ ਰੰਗ ਇਹਦੇ ਵਿੱਚ ਜਿਹੜੇ ਫਿਲਹਾਲ ਮੇਰੇ ਕੋਲ ਤੀਹ ਆਏ ਨੇ।
ਆਲ ਓਵਰ ਪ੍ਰਿੰਟ ਸੂਟ ਆਏਗਾ, ਪ੍ਰਿੰਟਡ ਦੁਪੱਟਾ ਆਏਗਾ। ਸੇਮ ਉਵੇਂ ਦਾ ਪ੍ਰਿੰਟ ਜਿਵੇਂ ਦਾ ਸੂਟ ਤੇ ਆ, ਉਹੀ ਪ੍ਰਿੰਟ ਤੁਹਾਨੂੰ ਇਹਨਾਂ ਤੇ ਜਿਹੜਾ ਦੁਪੱਟੇ ਤੇ ਮਿਲ ਜਾਏਗਾ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਗਰਮੀਆਂ ਲਈ ਸਪੈਸ਼ਲ ਗਿਆਰਾਂ ਰੰਗਾਂ ਵਿੱਚ ਪਿਓਰ ਸਲੱਬ ਕਾਟਨ ਦਾ ਸੂਟ ਆਇਆ, ਛੇ ਸੌ ਅੱਸੀ ਇਹਦਾ ਰੇਟ ਹੈ। ਕੈਮਰਿਕ ਕਾਟਨ ਦਾ ਢਾਈ ਮੀਟਰ ਦਾ ਪਲੇਨ ਤੁਹਾਨੂੰ ਫੈਬਰਿਕ ਦਾ ਬਾਟਮ ਮਿਲੇਗਾ, ਢਾਈ ਮੀਟਰ ਦੀ ਲੈਂਥ ਦੀ ਸ਼ਰਟ ਮਿਲੇਗੀ ਤੇ ਦੁਪੱਟਾ ਜਿਹੜਾ ਕੋਟਾ ਚੈੱਕ ਮਿਲੇਗਾ, ਪੈਚ ਵਰਕ ਹੋਇਆ ਤੇ ਸਾਈਡਾਂ ਤੇ ਲੈਸ ਲੱਗੀ ਹੈ। ਬਾਕੀ ਅੱਜ ਦੀ ਵੀਡੀਓ ਵਾਲੇ ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ ਨੇ ਸਾਰਿਆਂ ਦੀ ਪ੍ਰਾਈਸ ਡਿਸਕ੍ਰਿਪਸ਼ਨ ਕੋਸ਼ਿਸ਼ ਕਰਾਂਗੀ ਕਿ ਇੱਥੇ ਹੀ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਮੈਂ ਆਪਣਾ ਦਿੱਤਾ, ਨੰਬਰ ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਇਹ ਵਾਲੇ ਸੂਟ ਵੀ ਹਮੇਸ਼ਾ ਟ੍ਰੈਂਡ ਵਿੱਚ ਰਹਿੰਦੇ ਨੇ। ਢਾਈ ਮੀਟਰ ਦਾ ਵਿਸਕੋਸ ਜਾਰਜਟ ਦਾ ਡਿਜੀਟਲ ਪ੍ਰਿੰਟ ਵਾਲਾ ਤੇ ਨਾਲ ਮਕੈਸ਼ ਵਰਕ ਹੋਇਆ ਸ਼ਰਟ ਤੇ, ਆਲ ਓਵਰ ਪ੍ਰਿੰਟਡ ਹੈ। ਬਾਟਮ ਪਲੇਨ ਆਏਗਾ ਜਾਰਜਟ ਦਾ ਤੇ ਸ਼ਿਫੋਨ ਦਾ ਦੁਪੱਟਾ ਆਏਗਾ। ਫੁੱਲ ਸਾਈਜ਼ ਢਾਈ ਮੀਟਰ ਤੋਂ ਥੋੜ੍ਹਾ ਜਿਹਾ ਉੱਪਰ ਹੀ ਹੁੰਦਾ। ਚੌਦਾਂ ਰੰਗ ਆਏ ਨੇ ਇਹਦੇ ਵਿੱਚ ਤੇ ਰੇਟ ਇਹਦਾ ਸੱਤ ਸੌ ਨੱਬੇ ਰੁਪਏ ਆ। ਕੁਛ ਜਿਹੜੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਐਵੇਂ ਦੇ ਸੂਟ ਪਹਿਨਣੇ ਬਹੁਤ ਪਸੰਦ ਲੱਗਦੇ ਨੇ ਕਿ ਸਿੰਪਲ ਸੋਬਰ ਜਿਹੇ ਬਟ ਪਾਰਟੀ ਵੇਅਰ ਲੁੱਕ ਵਾਲੇ, ਤੇ ਇਹ ਜਿਹੜੇ ਸੂਟ ਨੇ ਸਪੈਸ਼ਲ ਉਹਨਾਂ ਲਈ ਹੀ ਨੇ। ਇਹ ਵੀ ਜਾਰਜਟ ਦੇ ਫੈਬਰਿਕ ਦਾ ਆਏਗਾ, ਬਾਟਮ ਇਹਦਾ ਪਲੇਨ ਆਏਗਾ ਸੇਮ ਕਲਰ ਦਾ, ਦੁਪੱਟਾ ਹੈਵੀ ਆਏਗਾ, ਐਮਬ੍ਰੋਇਡਰਡ ਦੁਪੱਟਾ ਸ਼ਿਫੋਨ ਦਾ ਤੇ ਮੁਕੈਸ਼ ਵਰਕ ਹੋਇਆ ਸਾਰੇ ਤੇ, ਸੀਕੁਐਂਸ ਵਰਕ ਹੋਇਆ ਸ਼ਰਟ ਤੇ ਵੀ ਤੇ ਦੁਪੱਟੇ ਤੇ ਵੀ। ਪ੍ਰਾਈਸ ਇਹਦਾ ਗਿਆਰਾਂ ਸੌ ਰੁਪਏ ਹੈ। ਸਭ ਦੀ ਪਸੰਦ ਦੇ ਸਸਤੇ ਸਸਤੇ ਸੂਟ ਹੈ ਤੇ ਹਮੇਸ਼ਾ ਹੀ ਸਭ ਨੂੰ ਬਹੁਤ ਪਸੰਦ ਆਉਂਦੇ ਨੇ। ਬਾਟਮ ਪਲੇਨ, ਦੁਪੱਟਾ ਪਲੇਨ ਤੇ ਲੈਸ ਸਾਈਡ ਤੇ ਲੱਗੀ ਵਾਈਟ ਕਲਰ ਦੀ। ਸ਼ਰਟ ਪ੍ਰਿੰਟਡ ਹੈ ਢਾਈ ਮੀਟਰ ਦੀ। ਇਹਨਾਂ ਸੂਟਾਂ ਦਾ ਕਦੀ ਰੇਟ ਵਧ ਗਿਆ ਸੀ, ਬਟ ਹੁਣ ਜਿਹੜੇ ਕਿ ਇੱਕ ਫਿਕਸ ਰੇਟ ਇਹਨਾਂ ਦਾ ਹੋ ਗਿਆ ਹੋਇਆ ਹੈ। ਜਾਰਜਟ ਦੀ ਸ਼ਰਟ, ਜਾਰਜਟ ਦਾ ਬਾਟਮ ਤੇ ਜਾਰਜਟ ਦਾ ਹੀ ਦੁਪੱਟਾ ਮਿਲੇਗਾ। ਇਹਦੇ ਵਿੱਚ ਤੁਹਾਨੂੰ ਢਾਈ ਮੀਟਰ ਦੀ ਲੈਂਥ ਵਾਲੀ ਸ਼ਰਟ ਮਿਲੇਗੀ ਤੇ ਢਾਈ ਮੀਟਰ ਦੀ ਹੀ ਲੈਂਥ ਵਿੱਚ ਦੁਪੱਟੇ ਦਾ ਫੈਬਰਿਕ ਮਿਲੇਗਾ ਤੇ ਢਾਈ ਮੀਟਰ ਦੀ ਹੀ ਲੈਂਥ ਵਾਲਾ ਜਿਹੜਾ ਬਾਟਮ ਦਾ ਫੈਬਰਿਕ ਮਿਲੇਗਾ। ਰੇਟ ਇਹਦਾ ਜਿਹੜਾ ਹੈ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਏ ਆ। ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪਲੇਨ ਹੈ ਤੇ ਨਾਲ ਉਹਦੇ ਸਾਈਡ ਤੇ ਵਾਈਟ ਕਲਰ ਦੀ ਲੈਸ ਲੱਗੀ ਹੈ। ਸ਼ਰਟ, ਬਾਟਮ ਤੇ ਦੁਪੱਟੇ ਤਿੰਨੋਂ ਦਾ ਜਿਹੜਾ ਫੈਬਰਿਕ ਹੈ ਉਹ ਜਾਰਜਟ ਹੈ। ਤਿੰਨੋਂ ਚੀਜ਼ਾਂ ਤੁਹਾਨੂੰ ਫੁੱਲ ਜਿਹੜੀਆਂ ਨੇ ਜਾਰਜਟ ਵਿੱਚ ਮਿਲਣਗੀਆਂ। ਬਾਟਮ ਪਲੇਨ ਆ ਜਾਏਗੀ ਤੇ ਸ਼ਰਟ ਜਿਹੜੀ ਉਹ ਪ੍ਰਿੰਟਡ। ਬਾਕੀ ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ ਤੇ ਜਾ ਕੇ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ ਪੁੱਛ ਸਕਦੇ ਹੋ। ਜੇਕਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜੋ ਡੇਲੀ ਅਪਡੇਟਸ ਆਉਂਦੀਆਂ ਨੇ ਸਟੇਟਸ ਦੀਆਂ, ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ।
ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਜੋ ਡੇਲੀ ਦੀਆਂ ਅਪਡੇਟਸ ਆਉਂਦੀਆਂ ਨੇ ਗਰੁੱਪ ਵਿੱਚ ਰੀਸੈਲਰਸ ਲਈ, ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਜਾਰਜਟ ਦੀ ਕਾਫੀ ਟਰੈਂਡ ਵਿੱਚ ਰਹਿੰਦਾ, ਕਿਉਂਕਿ ਜਾਰਜਟ ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟਾਂ ਵਿੱਚ ਵੀ ਮਿਲ ਜਾਂਦਾ। ਬਾਕੀ ਇਹ ਹੈ ਕਿ ਡਿਜ਼ਾਈਨ ਪੈਟਰਨ ਹਮੇਸ਼ਾ ਬਦਲਦੇ ਰਹਿੰਦੇ ਨੇ। ਇਹ ਵਾਲਾ ਵੀ ਪਲੇਨ ਬਾਟਮ ਨਾਲ ਤੁਹਾਨੂੰ ਸੂਟ ਮਿਲੇਗਾ, ਅਫੋਰਡੇਬਲ ਰੇਟ ਹੈ। ਰੰਗ ਇਹਦੇ ਵਿੱਚ ਕਾਫੀ ਐਡ ਹੋਏ ਨੇ ਨਵੇਂ ਤੋਂ ਨਵੇਂ। ਇਹ ਤੁਹਾਨੂੰ ਸਿਰਫ ਤੇ ਸਿਰਫ ਛੇ ਸੌ ਚਾਲੀਆਂ ਦੇ ਵਿੱਚ ਜਾਰਜਟ ਦਾ ਪੰਜ ਮੀਟਰ ਦਾ ਸੂਟ ਹੈ ਕੁਛ ਦੇ ਨਾਲ, ਤੇ ਕੁਛ ਦੇ ਨਾਲ ਤੁਹਾਨੂੰ ਮਿਲੇਗਾ ਬਾਟਮ ਪਲੇਨ ਹੈ ਢਾਈ ਮੀਟਰ ਦਾ ਤੇ ਸ਼ਰਟ ਦਾ ਫੈਬਰਿਕ ਜਿਹੜਾ ਢਾਈ ਮੀਟਰ ਦਾ ਪਲੇਨ ਹੈ। ਛੇ ਸੌ ਚਾਲੀ ਰੁਪਏ ਦਾ ਪ੍ਰਾਈਜ਼ ਹੈ। ਦੁਪੱਟਾ ਵੀ ਜਾਰਜਟ ਦਾ ਹੈ, ਸਾਈਡਾਂ ਤੇ ਲੈਸ ਲੱਗੀ ਹੈ ਤੇ ਪੈਚ ਵਰਕ ਹੋਇਆ। ਇਹਨਾਂ ਸੂਟਾਂ ਵਿੱਚ ਕੁਛ ਕਲੈਕਸ਼ਨ ਆਉਣਗੀਆਂ ਜਿਹੜੀਆਂ ਕਿ ਪੰਜ ਮੀਟਰ ਜਿਵੇਂ ਕਿ ਹੈ, ਪਰ ਜਿਹੜੀਆਂ ਇਹ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਸਾਰਿਆਂ ਦਾ ਰੇਟ ਸੇਮ ਹੈ, ਸਿਰਫ ਤੇ ਸਿਰਫ ਛੇ ਸੌ ਚਾਲੀ ਰੁਪਏ। ਐ ਵਾਲੇ ਹੁਣ ਜਿਹੜੇ ਥੋੜ੍ਹੇ ਪੰਜ ਮੀਟਰ ਦੇ ਆਲ ਓਵਰ, ਕੁਛ ਨੂੰ ਕਿਉਂਕਿ ਬਾਟਮ ਪਲੇਨ ਪਸੰਦ ਹੁੰਦੀ ਹੈ, ਇਸ ਲਈ ਉਹ ਵਾਲੇ ਵੀ ਹੈਗੇ ਨੇ, ਅਤੇ ਮੋਸਟਲੀ ਜਿਹੜੇ ਨੇ ਉਹ ਪ੍ਰਿੰਟਡ ਆਲ ਓਵਰ ਵਾਲੇ ਵੀ ਹੈਗੇ ਨੇ। ਜਿਨ੍ਹਾਂ ਨੂੰ ਪ੍ਰਿੰਟਡ ਆਲ ਓਵਰ ਪੰਜ ਮੀਟਰ ਦੇ ਕੱਪੜਾ ਪਸੰਦ ਹੈ, ਉਹ ਵਾਲੇ ਵੀ ਇਹਨਾਂ ਵਿੱਚ ਅਸੀਂ ਐਡ ਕੀਤੇ ਨੇ। ਬਾਕੀ ਰੰਗ, ਡਿਜ਼ਾਈਨ, ਪੈਟਰਨ ਸਾਰੇ ਹੀ ਅਵੇਲੇਬਲ ਨੇ। ਸਿਰਫ ਤੇ ਸਿਰਫ ਛੇ ਸੌ ਚਾਲੀ ਰੁਪਿਆਂ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਜਿਹੜੇ ਹੁਣ ਕਲੈਕਸ਼ਨ ਇਸ ਵੇਲੇ ਸਕਰੀਨ 'ਤੇ ਚੱਲ ਰਹੀਆਂ ਨੇ, ਬਾਈ ਕਰ ਸਕਦੇ ਹੋ। ਇਹ ਪਿਓਰ ਜਾਰਜੱਟ ਦੀ ਢਾਈ ਮੀਟਰ ਦਾ ਆਲ ਓਵਰ ਤੁਹਾਨੂੰ ਸੂਟ ਮਿਲ ਜੇਗਾ, ਸ਼ਰਟ ਦਾ ਫੈਬਰਿਕ ਜਾਰਜੱਟ ਦਾ ਬਾਟਮ ਮਿਲੇਗਾ ਢਾਈ ਮੀਟਰ ਦਾ ਤੇ ਨਾਲ ਜਿਹੜਾ ਗੋਟਾ ਪੱਟੀ ਵਰਕ ਵਾਲਾ ਹੈਵੀ ਪੈਚ ਵਰਕ ਦੇ ਨਾਲ ਦੁਪੱਟਾ ਮਿਲ ਜੇਗਾ ਜਾਰਜੱਟ ਦਾ। ਇਹਨਾਂ ਦਾ ਪ੍ਰਾਈਸ ਹੈ ਅੱਠ ਸੌ ਚਾਲੀ ਰੁਪਏ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਇਹਨਾਂ ਵਿੱਚ ਰੰਗ ਜਿਹੜੇ ਨੇ ਉਹ ਲਗਭਗ ਤੀਹ ਰੰਗ ਅਵੇਲੇਬਲ ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਬਹੁਤ ਪਿਆਰੇ ਤੇ ਸੋਹਣੇ ਨੇ। ਰੇਟ ਇਹਨਾਂ ਦਾ ਅੱਠ ਸੌ ਚਾਲੀ ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਆ ਆਲ ਓਵਰ ਇੰਡੀਆ। ਤੁਸੀਂ ਇੰਡੀਆ ਵਿੱਚ ਕਿਤੇ ਵੀ ਇਹਨਾਂ ਸੂਟਾਂ ਨੂੰ ਆਰਡਰ ਕਰੋਗੇ ਤਾਂ ਤੁਹਾਨੂੰ ਸ਼ਿਪਿੰਗ ਚਾਰਜਸ ਕੋਈ ਨਹੀਂ ਐਕਸਟਰਾ ਲੱਗਣਗੇ। ਜੋ ਰੇਟ ਮੈਂ ਇੱਥੇ ਦੱਸਦੀ ਹਾਂ, ਫਾਈਨਲ ਉਹੀ ਰੇਟ ਹੁੰਦਾ। ਉਸ ਤੋਂ ਇਲਾਵਾ ਕਿਸੇ ਵੀ ਕਲੈਕਸ਼ਨ 'ਤੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕਲੈਕਸ਼ਨ ਹੋਵੇ, ਉਸ 'ਤੇ ਕੋਈ ਐਕਸਟਰਾ ਰੇਟ ਨਹੀਂ ਲੱਗਦੇ, ਫਾਈਨਲ ਰੇਟ ਹੀ ਹੁੰਦੇ ਨੇ ਜੋ ਮੈਂ ਇੱਥੇ ਐਡ ਕਰਦੀ ਹਾਂ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਕੁਐਰੀ ਕਰ ਸਕਦੇ ਹੋ ਜਿਸ ਵੀ ਸੂਟ ਦੇ ਬਾਰੇ ਵਿੱਚ ਜੋ ਵੀ ਜਾਣਨਾ ਚਾਹੁੰਦੇ ਹੋ। ਤੇ ਜੇਕਰ ਕਲੈਕਸ਼ਨਾਂ ਪਸੰਦ ਹੋਣ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.